ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Guru Bhullar। ਅੱਜ ਵਲੌਗ ਵਲੌਗ ਕਾਹਦਾ ਬਣਾਈਏ ਮੰਮੀ?
ਹਾਂਜੀ।
ਕੋਈ ਕੰਮ ਕਾਰ ਹੈਗਾ ਤੇ ਦੱਸ ਦਿਓ।
ਕੰਮ ਕਾਰ ਹੈਗਾ ਵਾ, ਅੱਜ ਮਾਮੇ ਪਿੰਡ ਜਾਣਾ ਹੈ।
ਹੈਂ?
ਮਾਮੇ ਪਿੰਡ ਚੱਲੀਏ ਤੇਰੇ ਨਾਨਕੇ ਆਲ ਪਰ।
ਉੱਥੇ ਕੀ?
ਉੱਥੇ ਉਦਾਂ ਹੀ ਕਿ
ਨਹੀਂ।
A for apple, apple means ਸੇਬ। ਇਹ ਪੜ੍ਹਾਈ ਹੁੰਦੀ ਸੀ ਸਾਡੀ। ਸਾਡਾ ਪਿੰਡ ਸੱਠੇ ਸਰੇ ਹੈ ਨਹੀਂ ਕਿਤੇ, ਸਾਡੇ ਪਿੰਡ 'ਚ ਸਕੂਲ ਹੈਗਾ। ਉਹ ਇਹ ਨਹੀਂ ਵੀ ਤੁਸੀਂ ਪੜ੍ਹਾਈਆਂ ਕੀਤੀਆਂ।
ਹੂੰ ਹੂੰ ਲਓ ਜੀ, ਹਾਸੇ ਹਾਸੇ ਚ ਅਸੀਂ ਸੱਚੀ ਤਿਆਰ ਹੋ ਗਏ ਨਾਨਕੇ ਜਾਣ ਨੂੰ।
ਹੂੰ।
ਚਲੋ ਚਲੀਏ ਨਾਨਕੇ।
ਚਲੋ ਚੱਲੀਏ ਨਾਨਕੇ, ਚਲੋ ਚੱਲੀਏ ਨਾਨਕੇ ਆਪੇ।
ਕਿਤੇ ਨਹੀਂ ਜਾਣਾ ਜੁਣਾ ਤੁਸੀਂ।
ਜਾਣਾ ਕਿਉਂ ਨਹੀਂ?
ਇਹ ਕਿੱਥੇ? ਇੱਥੇ ਚੰਬਲੀ।
ਕੀ ਕਿਹਾ ਵੀਡੀਓ ਚ ਕਹੋ।
ਨਹੀਂ, ਠੱਠੇ।
ਕੀ ਕਰਨਾ ਦੱਸਿਓ।
ਚੰਬਲੀ ਅਸੀਂ ਗੁਰਦੁਆਰਾ ਵੇਖਣ ਜਾਣਾ ਵਾ।
ਚੰਬਲੀ ਤੇ ਮੇਰੇ ਨਾਨਕੇ, ਇਹਦੇ ਨਾਨਕੇ ਜਾਣਾ, ਇਹਦੇ ਨਾਨਕੇ।
ਆਹੋ, ਤੁਹਾਡੇ ਨਾਨਕੇ ਚੰਬਲੀ, ਮੈਨੂੰ ਪਤਾ ਵਾ।
ਆਹੋ, ਇਹਦੇ ਨਾਨਕੇ ਜਾਣਾ।
ਮੰਮੀ, ਗੱਡੀ ਜਾ ਸਿੱਖ ਲਓ ਤੁਸੀਂ।
ਚਲ।
ਓਕੇ।
ਓਕੇ।
ਚਲੋ, ਤੁਸੀਂ ਇਸ ਤਰ੍ਹਾਂ ਗੱਡੀ ਚਲਾਇਆ ਕਰਨੀ ਫਿਰ।
ਤੂੰ ਸਿੱਧਾ ਵੇਖ, ਜਿਹੜਾ ਤੇਰਾ ਕੰਮ ਹੈ ਨਾ ਉਹ ਕਰ।
ਤੁਹਾਡੇ ਪਿੰਡ ਤੇ ਗੋਹਾ ਹੀ ਬੜਾ ਵਾ।
ਇਦਾਂ ਦਾ ਹੀ ਹੁੰਦਾ ਗਰੀਬਾਂ ਦਾ ਪਿੰਡ।
ਨਹੀਂ, ਮੈਂ ਵਧੀਆ ਪਿੰਡ ਉਤਰੋਂ ਤੁਹਾਡਾ। ਚਲੋ ਫਿਰ ਜਾ ਕੇ ਬੂਹਾ ਖੋਲੋ।
ਪਿੰਡ ਤੇ ਪਿੰਡ ਹੀ ਆ ਨਾ।
ਹੂੰ।
ਤੂੰ ਗੱਲਾਂ ਕਰਦਾ।
ਬੂਹਾ ਖੋਲੋ ਜਾ ਕੇ। ਲਓ ਜੀ, ਆ ਗਏ ਮੰਮੀ ਦੇ ਪਿੰਡ ਤੇ ਮੰਮੀ ਚੱਲੇ ਬੂਹਾ ਖੋਲਣ। ਓਏ, ਦੇਸੀ ਜੀ ਗਾੜੀ ਕੀਤਾ। ਸਤਿ ਸ੍ਰੀ ਅਕਾਲ, ਤੂੰ ਕਰਨ ਡਈ ਆ? ਸਤਿ ਸ੍ਰੀ ਅਕਾਲ। ਓਏ, ਤੂੰ ਨਹੀਂ ਬੁਲਾਈ।
ਵੀ ਚਾਚੀ ਦਾ।
ਸਤਿ ਸ੍ਰੀ ਅਕਾਲ। ਇਹ ਆ ਜੀ ਆਪਣੇ ਮਾਮੇ ਦਾ ਮੁੰਡਾ। ਇਧਰ ਆ, ਮੂੰਹ ਕਰ ਇਹਨੂੰ। ਹੂੰ। ਮਿੱਟੀ ਖਾਣਾ ਨਾ ਵਾ?
ਹਮ, ਨਹੀਂ।
ਨਹੀਂ ਖਾਂਦਾ? ਖਾਇਆ ਕਰ ਫਿਰ।
ਨਹੀਂ ਜਾਣਾ।
ਨਹੀਂ ਖਾਣਾ?
ਨਹੀਂ।
ਤੂੰ ਆ ਜਾ ਥੱਲੇ, ਇੱਧਰ ਆ ਜਾ।
ਮੰਮਾ।
ਲੈ।
ਚਲ ਆ ਜਾ ਫਿਰ।
ਬੀਬੀ, ਸਤਿ ਸ੍ਰੀ ਅਕਾਲ।
ਕੀ ਆਂਦੀ? ਨਹੀਂ ਨਿਕਲਦਾ।
ਕਿਆ ਹੁਣ ਡੰ- ਡੰਡੇ ਕੱਢਣ ਡਈ ਆ?
ਹੈਂ? ਆਹੋ।
ਆ ਵੇਲੋ, ਤੁਹਾਨੂੰ ਕਿੰਨਾ ਕੁ ਬਣਾ ਕੇ ਦਿੱਤਾ।
ਲੈ ਮੈਂ ਇਹਨੂੰ ਆਖਿਆ ਬਸ ਉੱਥੇ ਰੱਖੀ ਤੇ ਲਿਆ ਲਿਆ ਇੱਥੇ ਰੱਖੀ ਜਾਂਦਾ। ਜਾ ਨੀ ਲਿਆ ਪਾਣੀ ਉਧਰੋਂ ਘੁੱਟ। ਜਾ ਨਿੱਕਾ ਡੱਬਾ ਲਾਇਆ। ਗਈ ਆ।
ਆ ਬੱਲੇ, ਬੜਾ ਕੰਮ ਕਰਾਉਂਦੇ ਆ ਓਏ। ਹੂੰ।
ਇਹ ਨ- ਮੈਂ ਪਾਥੀਆਂ ਉਹਦੇ ਵਿੱਚ ਰੱਖੀਆਂ ਵੀ ਮੁੜ ਕੇ ਲੈ ਆਵਾਂਗੇ ਤੇ ਉਹ ਲਿਆ ਲਿਆ ਚੁੱਲ੍ਹਾ ਕੱਢ ਕੇ ਜਾਂਦਾ। ਤੇ ਨਿਹੰਗ ਸਿੰਘ ਆਹੋ ਲੀੜੇ ਪਾਉਂਦਾ ਹੀ।
ਚੱਲ ਕੀ ਲਿਆਉਣ ਲੱਗਾ ਹੁਣ ਦੱਸ?
ਚਾਚੀ ਨਹੀਂ।
ਹੈਂ?
ਚਾਚੀ ਨਹੀਂ।
ਟੁੱਟ ਨਹੀਂ ਲਿਆਉਣ ਲੱਗਾ?
ਕੀ ਨਾ ਕਿਤੇ ਮੱਤ ਹੋਵੇ।
ਇਧਰ ਵੇਖ ਓਏ।
ਅੱਛਾ ਵੇ ਵੇ ਉਧਰ ਵੀਰੇ ਨੂੰ
ਆ ਵੀਰ ਕਹਿੰਦਾ ਉਧਰ ਆ।
ਮਾਮਾ ਇਹ ਧੌਣ ਚ ਛੱਡਿਓ, ਇਹ ਧੌਣ ਚ ਛੱਡਿਓ।
ਵੀਰੇ ਵੀਰੇ ਨੂੰ
ਇੱਕ ਫੋਟੋ ਨਹੀਂ ਲਾਉਣ ਦਿਆ, ਕਿੱਡਾ ਸਟਾਈਲ ਮਾਰਨ ਦਿਆ ਵੇ। ਡਰਾਇੰਗ ਚੈੱਕ ਕਰੋ ਇਧਰ। ਕਿੰਨੇ ਬਣਾਈ ਤੂੰ?
ਕੀ ਕਹਿੰਦੀ ਹੈ?
ਨਹੀਂ, ਵਧੀਆ ਬਣਾਈ ਆ ਡਰਾਇੰਗ,
ਤੂੰ ਬਣਾਈ ਆ?
ਵਧੀਆ ਬਣੀ ਡਰਾਇੰਗ।
ਗੁਰਲੀਨ ਦੀ ਹੋਣੀ ਆ।
ਆ ਉਹਨੇ ਬਣਾਈ ਆ ਉਹਨੇ। ਇਹ ਤਾਂ ਫੋਨ ਖੋ ਕੋਈ ਤਾਂ।
ਤੇ ਲੈ ਲੈ ਲੈ, ਕਿਸ ਤਰ੍ਹਾਂ ਭੱਜਿਆ ਜਾਂਦਾ ਈ।
ਕਿੱਥੇ ਗਿਆ ਇਹ ਦੱਸੀ?
ਆਹੋ ਚੱਲੀਏ।
ਔਰ ਮੰਮੀ ਚੱਲ।
ਗੋਂਗਲੂ ਗੋਂਗਲੂ।
ਹੈ? ਹਾਂਜੀ, ਗੋਂਗਲੂ ਦੇ ਦੋ।
ਆਹੋ ਹਾਂ, ਚੰਗਾ ਜੀ, ਦੇ ਦਿੰਨੇ।
ਅੱਲਾ ਆਈ ਹਲ ਤੂੰ
ਹਾਂ, ਦੇ ਦਿੰਨੇ ਜੀ।
ਹੈਂ, ਇਧਰ ਇੱਕ ਪੁੱਠਾ ਟੰਗਿਆ ਬੈਗ ਉਹਦਾ ਵਿਚਾਰੇ ਦਾ, ਗਰੀਬ ਦਾ, ਪਰ ਪੁੱਠਾ ਹੀ ਟੰਗੀ ਦਾ ਯਾਰ। ਇਧਰ ਚੈੱਕ ਕਰੋ, ਇਧਰ ਵੇਖੋ ਜੀ, ਮਾਮਾ ਜੀ ਹੁਣਾਂ ਨੇ ਘਰੇ ਲਾਈਆਂ ਸਬਜ਼ੀਆਂ। ਬਹੁਤ ਚੰਗੀ ਗੱਲ ਹੈ, ਵਧੀਆ ਗੱਲ ਹੈ। ਨਾ ਕੋਈ ਦਵਾਈ ਨਾ ਕੋਈ ਹੈ, ਵਧੀਆ ਚੀਜ਼ ਖਾਂਦੇ ਘਰੇ ਆਪਦੀ ਬਣਾ ਕੇ। ਇਹ ਬੀਬੀ ਕਿਹਦੇ ਲਈ ਆ?
ਤੁਹਾਡੇ ਲਈ।
ਤੇ ਰਹਿਣ ਦੇਣੇ ਸੀ, ਇੰਨੇ ਦੇ ਹੀ ਕਰਨੇ।
ਤੇ ਅਸੀਂ ਇੰਨੇ ਤੇ ਅਸੀਂ ਵੀ ਆ ਜਿਹੜੇ ਅਸੀਂ ਵੀ ਅਸੀਂ ਕਿਹੜੇ ਮੁੱਲ ਲਿਆਂਦੇ ਆ।
ਅੱਛਾ, ਆਪਦੇ ਹੀ ਆ।
ਹੋਰ।
ਅੱਛਾ, ਲੈ ਵੀ ਬੀਬੀ ਹੁਣਾਂ ਦੇ ਆਪਦੇ ਹੀ ਆ ਇਹ ਸ਼ਲਗਮ, ਬੀਬੀ ਆਖਣ ਦਾ।
ਤੇ ਹੋਰ ਆਹ ਵੇਖ ਉਧਰ, ਉਧਰ ਵੇਖ ਆ ਗਏ।
ਕਿੱਧਰ ਆ? ਅੱਛਾ, ਕਿੱਥੇ ਲੱਗੇ ਸ਼ਲਗਮ ਬੀਬੀ? ਸ਼ਲਗਮ ਕਿਹੜਾ ਹੁੰਦਾ ਮੈਨੂੰ ਦੱਸੋ। ਆ ਜਿਹੜਾ? ਅੱਛਾ, ਕਿੱਥੇ ਪੱਤਿਆਂ ਦੇ ਥੱਲੇ ਟੋਕੇ ਵੇਖਾਂ ਸ਼ਲਗਮ ਲੱਭ ਗਏ ਆ, ਸ਼ਲਗਮ ਲੱਭ ਗਏ ਜੇ, ਸ਼ਲਗਮ ਲੱਭ ਗਏ ਸ਼ਲਗਮ।
ਕੁਲਬੀਰ ਨੂੰ ਤੇ ਕਣਕ ਕਿੱਥੇ ਲੱਗ
ਚਲੋ ਚੱਲੀਏ।
ਇਹੋ ਹਿਸਾਬ ਹੀ ਬਣਿਆ ਜਿਵੇਂ।
ਇੱਕ ਤੇ ਨਾਨਕੇ ਕੀ ਬੀਬੀ ਇਹ ਤੁਹਾਡੇ ਤੋਂ ਲੈ ਆਈਦਾ, ਇਹ ਤੇ ਜਾਣ ਦਾ ਨਾਂ ਹੀ ਨਹੀਂ ਲੈਂਦੇ।
ਨਹੀਂ, ਪੰਜ ਮਿੰਟ ਹੋਏ ਹਲੇ ਮੈਨੂੰ, ਪੰਜ ਮਿੰਟ।
ਨਾਨੀ ਦੀ ਬਣਾ ਭਰਾਵਾ ਯਾਦ।
ਨਾਲ ਨਾਲ ਕੋਟੀ ਪਾ
ਪੰਜ ਮਿੰਟ ਹੋਏ, ਸਵੇਰ ਦੇ ਆਏ ਅਸੀਂ, ਸਵੇਰ ਦੇ ਆਏ ਅਸੀਂ ਬੀਬੀ, ਪੰਜ ਪੁੰਜ ਮਿੰਟ ਨਹੀਂ ਹੋਏ।
ਪੰਜ ਮਿੰਟ ਤੇ ਸ਼ਾਮਾਂ ਪੈ ਗਈਆਂ।
ਨਾਨੀ ਦੀ ਭਰਾ ਭਰਾਵਾ ਨਾਨੀ ਦੀ ਯਾਦਗਾਰ
ਓਏ
ਆਹ
ਯਾਦਗਿਰੀ ਨਾਨੀ ਦੀ।
ਬੀਬੀ ਆ ਵੱਲੋਂ ਕੀ ਆਖੀ ਜਾਂਦੀ?
ਨਾਨੀਆਂ ਦਾ ਕੀ ਪਤਾ ਲੱਗਦਾ, ਜਿੱਦਾਂ ਉਹ ਮੁੱਕ ਗਈ ਝੱਟ, ਕੁਛ ਪਤਾ ਹੁੰਦਾ।
ਭਰਾਵਾ ਨਹੀਂ ਪਤਾ ਲੱਗਦਾ।
ਲੈ ਉਹ ਬੀਬੀ, ਇਸ ਤਰ੍ਹਾਂ ਨਹੀਂ ਕਹੀਦਾ ਹੁੰਦਾ।
ਆਹੋ।
ਅਜੇ ਗੁਰਪ੍ਰੀਤ ਦੇ ਵਿਆਹ ਵੀ ਬੜੇ ਵੇਖਣੇ ਆ ਅਜੇ।
ਕੋਈ ਨਹੀਂ ਆ, ਹਾਏ ਤੁਸੀਂ ਮੇਰਾ ਵਿਆਹ ਵੇਖਣਾ ਵਾ।
ਮੈਂ ਕਿਹਾ ਉਹਨੇ ਕੁੜੀਆਂ ਦਾ ਇਹਨਾਂ ਵੀ ਦੋ ਵਿਆਹ ਨਾ ਕਰਤੇ ਛੇਤੀ ਛੇਤੀ ਉਧਰ।
ਆ ਵੇ ਇੰਨਾ ਰੌਲਾ ਪਾਇਆ ਵੇ ਕਿੱਡਾ ਬੋਝਾ, ਇਹਨੂੰ ਬੋਝਾ ਆਂਦੇ ਆ। ਇਹ ਖਲਿਆ ਤੇਰੀ ਬੋਝਾ ਆਂਦੇ ਇਹਨੂੰ।
ਆਹੋ, ਓਦਾਂ ਵਿਆਹ ਤੇ ਤੇ ਮੈਂ ਉਦਣ ਆਈਆਂ ਵੇਖੀਆਂ ਸੀ।
ਪਰ ਮੈਂ ਆਖਾਂ ਸਾਡੀ ਮੈਂ
ਤੁਹਾਡੀ ਵੀ ਪਾ ਦੇਣੀ ਪੁੱਤ।
ਚਲੋ ਲੈ ਜਾਓ, ਨਾਲ ਹੀ ਲੈ ਜਾਓ। ਚੰਗਾ।
ਲੈ ਜਾਓ, ਆ ਜਾਓ।
ਚਲੋ ਚੱਲੀਏ।
ਆ ਜਾਓ ਸਾਡੇ ਨਾਲ ਹੀ।
ਨਾਲ ਹੀ ਇਹਨੂੰ ਤੈਨੂੰ ਪਤਾ ਲੱਗ ਜੇ ਹੈ ਨਾ।
ਮੇਰ ਚੱਲੀਏ, ਚੱਲੀਏ।
ਆਹ ਉੱਥੇ ਚੱਲ ਆਪਾਂ ਉੱਤਰ ਜਾਂਦੇ।
ਮੈਂ ਨਾਲ।
ਲਓ ਜੀ, ਇਹ ਸਾਡਾ ਅੱਜ ਦਾ ਵਲੌਗ ਤੇ ਮੰਮੀ ਨੂੰ ਮੈਂ ਲਿਆਂਦਾ ਨਾਨਕੇ ਇਹਨਾਂ ਦੇ ਘਰੇ ਤੇ ਮੰਮੀ ਖੁਸ਼ ਜੇ ਨਾ?
ਹਾਂਜੀ, ਖੁਸ਼ ਆ।
ਵੇਖ ਲਓ ਖੁਸ਼, ਵੇਖ ਲਓ ਕਿਸ ਤਰ੍ਹਾਂ ਦੇ ਖੁਸ਼ ਜੇ। ਇਹ ਨਹੀਂ ਖੁਸ਼ ਹੁੰਦੀਆਂ ਮੰਮੀਆਂ ਮੰਮੀਆਂ ਹੈ।
ਜੇ ਮਾਂ ਹੀ ਰੁੱਸ ਜੇ ਤੇ ਰੱਬ ਹੀ ਰੁੱਸ ਜਾਂਦਾ।
ਹੁਣ ਕਿੱਥੇ ਚੱਲੇ ਜੀ?
ਆ ਉੱਥੇ ਚੱਲੀ ਮੈਂ ਨਰਸਰੀ ਚ। ਓਏ ਰੋਕ ਗੱਡੀ, ਖਲਾਰ ਦੇ, ਡਿੱਗ ਨਹੀਂ।
ਚੰਗੇ ਭਲੇ ਨਾਨਕਿਆਂ ਤੋਂ ਆਉਂਦੇ ਹਾਂ ਤੇ ਰਾਹ 'ਚ ਨਰਸਰੀ ਦਿਖ ਗਈ ਮੰਮੀ ਨੂੰ। ਆਹ ਵੇਖ ਲਓ ਫੇਰ ਬੂਟੇ।
ਹੈਂ?
ਵੇਖ ਗਈ ਸਾਰੀ ਬਸ।
ਇਧਰ ਰੱਖੋ ਫੁੱਲ। ਵਾਹ ਵਧੀਆ ਨਾ ਮੰਮੀ ਫੁੱਲ।
ਤੇ ਹੋਰ ਇਹ ਮਸ਼ਹੂਰ ਨਰਸਰੀ।
ਅੱਛਾ,
ਹੂੰ ਇਹ ਨਹੀਂ,
ਉਧਰੋਂ ਹਨੇਰਾ ਹੁੰਦਿਆ ਵਾ।
ਦੋਵੇਂ ਕਲਰ ਦੇ ਦੇ। ਇੱਕ ਆ ਡਾਰਕ ਤੇ ਇੱਕ ਲਾਈਟ ਜਿਹਾ ਜਿਹੜਾ।
ਆ ਜਾਣਾ।
ਨਹੀਂ, ਆ ਆ ਵੇ ਏਦਾਂ।
ਹਾਂ।
ਹਾਂ, ਉਹੋ ਹੀ ਉਹ ਪਰਲਾ।
ਕਿਆ?
ਹਾਂ, ਕੋਈ ਨਹੀਂ, ਦੋਵੇਂ ਹੀ ਦੇ ਦੇ।
ਇਹ ਤੇ ਇਹੋ ਹੀ ਆ, ਸੇਮ ਆ। ਆ ਵਾ ਆ ਵੱਖਰਾ।
ਆਹੋ, ਦੋਵੇਂ ਦੇ ਦੇ। ਇਹ ਵੀ ਗਲਦੋਦੀ ਆ।
ਹਾਂਜੀ, ਦੋਵੇਂ ਗੱਲ
ਮੰਮੀ ਹਨੇਰਾ ਹੁੰਦਿਆ ਜੇ, ਆ ਜਾਓ ਵਾਪਸ।
ਆਏ
ਆਹ ਲਏ ਬੂਟੇ ਅਸੀਂ, ਆਹ ਜਿਹੜੇ ਆਹ ਬੂਟੇ ਲਏ ਅਸੀਂ।
ਇਹ ਨਾ ਦੇ, ਉਹ ਦੇ ਤੂੰ। ਹਾਂ,
ਇੱਕ ਆਹ ਬੂਟਾ ਲੈ ਲਿਆ, ਆਹ ਬੂਟਾ ਲੈ ਲਿਆ ਇੱਕ।
ਇਹ ਵੀ ਇਹਦੇ ਨਾਲ ਦਾ ਹੀ ਆ। ਚਲ ਹਾਂ, ਸਾਡੇ ਅਸੀਂ ਤੇ ਲਾਇਆ ਉੱਥੇ ਤੇ ਉਹਨੂੰ ਤੇ ਹੁਣ ਅੰਜੀਰ ਲੱਗਣ ਦੇ ਆ।
ਉਹ ਫਿਰ ਜ਼ਮੀਨ ਚ ਹੋਣਾ ਨਾ।
ਚਲੋ ਚਲੋ ਚਲੋ, ਚੁੱਕੋ ਚੁੱਕੋ। ਆਏ ਹਾਏ ਹਾਏ ਆਏ ਹਾਏ, ਕਿੱਡੇ ਖੁਸ਼ ਆ ਵੇਖ ਵੇਖ।
ਉਹ
ਹੁਣ ਖੁਸ਼ ਆ, ਹੁਣ ਤਾਂ ਹੁਣ ਤਾਂ ਨਹੀਂ ਮੇਰੀ ਮਾਰ ਸੀ।
ਤੇ ਹੋਰ ਖੁਸ਼ ਨਹੀਂ। ਆ ਵੀ ਓਦਾਂ ਰੰਗ ਕਿੱਡਾ ਸੋਹਣਾ ਹੈ ਤੇ ਮਹਿੰਗੇ ਬੜੇ ਦੱਸਣ ਦਿਆ ਵਾ।
ਅੱਛਾ ਚੁੱਕ ਲਓ, ਕੋਈ ਨਹੀਂ, ਆਪਣਾ ਹੀ ਰਾਜ ਆਪਣਾ ਹੀ ਹੈ, ਚੁੱਕ ਲਓ ਇਹਨੂੰ। ਲਓ ਜੀ ਮਿੱਤਰੋ, ਅਸੀਂ ਆਉਂਦੇ ਹਾਂ ਨਾਨਕੇ ਤੋਂ ਤੇ ਮੰਮੀ ਨੂੰ ਦਿਖ ਗਈ ਨਰਸਰੀ ਤੇ ਅਸੀਂ ਹੁਣ ਬੂਟੇ ਵੀ ਲੈ ਲਏ ਆ ਤੇ ਮਿਲਦੇ ਆ ਅਗਲੇ ਵਲੌਗ 'ਚ। ਚੰਗਾ ਫਿਰ, ਸਤਿ ਸ੍ਰੀ ਅਕਾਲ।